ਤੁਸੀਂ ਇੱਥੇ ਜਿਹੜਾ ਖੇਡਾਂ ਦੇ ਵਿੱਚ ਹਿੱਸਾ ਲਿਆ, ਕਿੰਨਾ ਟਾਈਮ ਤੁਸੀਂ ਹੋ ਗਿਆ ਤੁਹਾਨੂੰ ਇੱਥੇ ਹਿੱਸਾ ਲੈਂਦੇ ਆ?
ਇਹ ਮੈਨੂੰ ਜੀ ਅੱਠ ਦਸ ਸਾਲ ਹੋ ਗਏ ਲਗਾਤਾਰ ਹਿੱਸਾ ਲੈਂਦਿਆਂ ਨੂੰ ਇੱਥੇ।
ਕਿਹੜੀ ਖੇਡ ਦੇ ਵਿੱਚ ਹਿੱਸਾ ਲੈਂਦੇ ਹੋ ਤੁਸੀਂ?
ਮੈਂ ਟਰਾਈਸਾਈਕਲ ਰੇਸ ਜੀ, ਟਰਾਈਸਾਈਕਲ ਰੇਸਾਂ ਲੱਗਦਾ ਜਿੱਦਾਂ ਮਤਲਬ ਉਹਨਾਂ ਦੇ ਵਿੱਚ ਹਿੱਸਾ ਲੈਂਦਾ ਜੀ।
ਸ਼ੁਰੂ ਤੋਂ ਹੀ ਜਿਹੜਾ ਹੈਂਡੀਕੈਪਡ ਹੋ ਜਾਂ ਕੋਈ ਐਕਸੀਡੈਂਟ ਹੋਇਆ ਜਿਸ ਕਰਕੇ ਹੋਏ?
ਖੇਡਦਾ ਸੀ ਮੈਂ ਛੋਟਾ ਜਿਹਾ ਹੁੰਦਾ, ਜਿਵੇਂ ਸ਼ਰਾਰਤਾਂ ਕਰਦੇ ਬੱਚੇ ਸੀਗੇ ਸੀ ਕਈ ਜਾਣੇ, ਮਤਲਬ ਖੇਡਦੇ ਖੇਡਦੇ ਲਾਈਨ 'ਤੇ ਚਲੇ ਗਏ, ਮੇਰੇ ਲਾਈਨ 'ਤੇ ਟ੍ਰੇਨ ਨਾਲ ਲੱਤਾਂ ਕੱਟੀਆਂ ਗਈਆਂ ਸੀਗੀਆਂ ਜੀ। ਮੈਨੂੰ ਪਤਾ ਲੱਗਿਆ ਵੀ ਇੱਥੇ ਟਰਾਈਸਾਈਕਲਾਂ ਦੀ ਰੇਸ ਹੁੰਦੀ ਆ। ਮੇਰੇ ਮਤਲਬ ਯਾਰ ਦੋਸਤ ਮਿੱਤਰ ਜਿਹੜੇ ਮੇਰੇ ਸੀਗੇ ਨਾਲ ਪੜ੍ਹਦੇ, ਉਹ ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਤੂੰ ਵੀ ਵਿੱਚ ਰੇਸ ਦੇ ਹਿੱਸਾ ਲੈ ਲੈ। ਚਲੋ ਉਸ ਦਿਨ ਮੈਂ ਮਤਲਬ ਜਿੱਤਿਆ, ਪਹਿਲੇ ਨੰਬਰ 'ਤੇ ਆਇਆ, ਮੈਨੂੰ ਬਹੁਤ ਖੁਸ਼ੀ ਹੋਈ ਮਨ ਨੂੰ। ਉਦੋਂ ਬਾਅਦ ਫਿਰ ਮੈਂ ਲਗਾਤਾਰ ਹਿੱਸਾ ਲੈਣ ਲੱਗ ਜੀ ਇਹ ਖੇਡਾਂ ਦੇ ਵਿੱਚ।
ਇਹਦੇ ਵਾਸਤੇ ਪ੍ਰੈਕਟਿਸ ਵਗੈਰਾ ਵੀ ਕਰਦੇ ਹੋ ਫਿਰ?
ਪ੍ਰੈਕਟਿਸ ਤਾਂ ਜੀ ਚਲੋ ਹੁਣ ਚਾਹੇ ਮਜਬੂਰੀ ਲਾ ਲਓ ਵੀ ਪ੍ਰੈਕਟਿਸ ਹੀ ਆ, ਰੋਜ਼ ਜਦੋਂ ਚਲਾਉਣੀ ਬਣਦੀ ਆ ਵੀ ਚਲਾਉਂਦੇ ਹਾਂ ਨਾ ਜੀ, ਵੀ ਪ੍ਰੈਕਟਿਸ ਹੀ ਹੈ ਜੀ ਸਾਡੀ।
ਕਿਲ੍ਹਾ ਰਾਏਪੁਰ ਦੀਆਂ ਖੇਡਾਂ ਜਿਹੜੀਆਂ ਕਿ ਪੇਂਡੂ ਓਲੰਪਿਕਸ ਦੇ ਨਾਮ ਤੋਂ ਜਾਣੀਆਂ ਜਾਂਦੀਆਂ ਨੇ, ਇੱਥੇ ਅ, punjab ਨਹੀਂ punjab ਤੋਂ ਬਾਹਰੋਂ ਵੀ ਜਿਹੜਾ ਬੜੇ ਲੋਕ ਆਉਂਦੇ ਨੇ ਖੇਡਾਂ ਦੇ ਵਿੱਚ ਹਿੱਸਾ ਲੈਣ ਵਾਸਤੇ, ਤੇ ਇੱਥੇ ਦੇਖਣ ਨੂੰ ਮਿਲਦਾ ਵੱਖ-ਵੱਖ ਤਰੀਕੇ ਦੇ ਲੋਕ, ਬੱਚੇ ਹੋਣ, ਬਜ਼ੁਰਗ ਹੋਣ, ਹਰ ਇੱਕ ਜਣਾ ਜਿਹੜਾ ਖੇਡਾਂ ਦੇ ਵਿੱਚ ਹਿੱਸਾ ਲੈਂਦਾ। ਤੇ ਅੱਜ ਸਾਡੇ ਨਾਲ ਇੱਕ ਵੀਰ ਮੌਜੂਦ ਨੇ ਜਿਹੜੇ ਕਿ ਹੈਂਡੀਕੈਪ ਨੇ, ਪਰ ਫਿਰ ਵੀ ਜਿਹੜਾ ਹੈ ਜੋਸ਼ ਇੰਨਾ ਹੈ ਕਿ ਕਾਫੀ ਸਾਲਾਂ ਤੋਂ ਜਿਹੜਾ ਹੈ ਇਹਨਾਂ ਦੇ ਵਿੱਚ ਹਿੱਸਾ ਲੈ ਰਹੇ ਨੇ ਤੇ ਰੀਸੈਂਟਲੀ ਜਿਹੜਾ ਹੈ ਉਹਨਾਂ ਨੇ ਇਹਨਾਂ ਖੇਡਾਂ ਦੇ ਵਿੱਚ ਹਿੱਸਾ ਲਿਆ ਤੇ ਪੋਜੀਸ਼ਨ ਵੀ ਹਾਸਲ ਕੀਤੀ ਹੈ। ਪੈਰਾ ਐਥਲੈਟਿਕਸ ਦੇ ਵਿੱਚ ਜਿਹੜਾ ਹੈ ਇਹਨਾਂ ਨੇ ਹਿੱਸਾ ਲਿਆ। ਗੱਲਬਾਤ ਕਰਦੇ ਹਾਂ ਵੀਰ ਤੋਂ, ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਸਿੰਘ ਹੈ ਜੀ।
ਤੇ ਬ੍ਰਦਰ, ਤੁਸੀਂ ਇੱਥੇ ਜਿਹੜਾ ਖੇਡਾਂ ਦੇ ਵਿੱਚ ਹਿੱਸਾ ਲਿਆ, ਕਿੰਨਾ ਟਾਈਮ ਤੁਸੀਂ ਹੋ ਗਿਆ ਤੁਹਾਨੂੰ ਇੱਥੇ ਹਿੱਸਾ ਲੈਂਦੇ ਆ?
ਇਹ ਮੈਨੂੰ ਜੀ ਅੱਠ ਦਸ ਸਾਲ ਹੋ ਗਏ ਲਗਾਤਾਰ ਹਿੱਸਾ ਲੈਂਦਿਆਂ ਨੂੰ ਇੱਥੇ।
ਕਿਹੜੀ ਖੇਡ ਦੇ ਵਿੱਚ ਹਿੱਸਾ ਲੈਂਦੇ ਹੋ ਤੁਸੀਂ?
ਮੈਂ ਟਰਾਈਸਾਈਕਲ ਰੇਸ ਜੀ, ਟਰਾਈਸਾਈਕਲ ਰੇਸਾਂ ਲੱਗਦਾ ਜਿੱਦਾਂ ਮਤਲਬ ਉਹਨਾਂ ਦੇ ਵਿੱਚ ਹਿੱਸਾ ਲੈਂਦਾ ਜੀ।
ਬਾਜੀ, ਤੁਸੀਂ ਜਿਹੜਾ ਮਤਲਬ ਸ਼ੁਰੂ ਤੋਂ ਹੀ ਜਿਹੜਾ ਹੈਂਡੀਕੈਪਡ ਹੋ ਜਾਂ ਕੋਈ ਐਕਸੀਡੈਂਟ ਹੋਇਆ ਜਿਸ ਕਰਕੇ ਹੋਏ?
ਹਾਂਜੀ ਵੀਰ ਜੀ, ਮੈਂ ਮਤਲਬ ਬਚਪਨ ਦੇ ਵਿੱਚ ਅੱਠ ਨੌ ਸਾਲ ਦਾ ਸੀ, ਮੇਰੀਆਂ ਟ੍ਰੇਨ ਨਾਲ ਲੱਤਾਂ ਕੱਟੀਆਂ ਗਈਆਂ ਸੀਗੀਆਂ ਛੋਟੇ ਹੁੰਦੇ ਦੀਆਂ ਜੀ।
ਅੱਛਾ, ਤੇ ਫਿਰ ਉਸ ਤੋਂ ਬਾਅਦ ਤੁਸੀਂ ਖੇਡਾਂ ਵਾਲੇ ਪਾਸੇ ਨੂੰ ਕਿੱਦਾਂ ਆਏ?
ਖੇਡਾਂ ਨੂੰ ਜਿਵੇਂ ਮਤਲਬ ਇੱਥੇ ਆਏ ਪ੍ਰਾਇਮਰੀ ਸਕੂਲ ਦੇ ਵਿੱਚ, ਨਾਲ ਹੀ ਜਿਹੜਾ ਸਟੇਡੀਅਮ ਦੇ ਸਕੂਲ ਆ, ਇੱਥੇ ਮੈਂ ਪੜ੍ਹਦਾ ਸੀ। ਪਹਿਲਾਂ ਮੈਨੂੰ ਪਤਾ ਨਹੀਂ ਸੀ ਵੀ ਇੱਥੇ ਰੇਸ ਹੁੰਦੀ ਹੁੰਦੀ ਆ, ਵੀ ਜਿੱਦਾਂ ਮਤਲਬ ਅਸੀਂ ਦੇਖਣ ਆਏ, ਮੈਨੂੰ ਪਤਾ ਲੱਗਿਆ ਵੀ ਇੱਥੇ ਟਰਾਈਸਾਈਕਲਾਂ ਦੀ ਰੇਸ ਹੁੰਦੀ ਆ। ਮੇਰੇ ਮਤਲਬ ਯਾਰ ਦੋਸਤ ਮਿੱਤਰ ਜਿਹੜੇ ਮੇਰੇ ਸੀਗੇ ਨਾਲ ਪੜ੍ਹਦੇ, ਉਹ ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਤੂੰ ਵੀ ਵਿੱਚ ਰੇਸ ਦੇ ਹਿੱਸਾ ਲੈ ਲੈ। ਚਲੋ ਉਸ ਦਿਨ ਮੈਂ ਮਤਲਬ ਜਿੱਤਿਆ, ਪਹਿਲੇ ਨੰਬਰ 'ਤੇ ਆਇਆ, ਮੈਨੂੰ ਬਹੁਤ ਖੁਸ਼ੀ ਹੋਈ ਮਨ ਨੂੰ। ਉਦੋਂ ਬਾਅਦ ਫਿਰ ਮੈਂ ਲਗਾਤਾਰ ਹਿੱਸਾ ਲੈਣ ਲੱਗ ਜੀ ਇਹ ਖੇਡਾਂ ਦੇ ਵਿੱਚ, ਜਦੋਂ ਵੀ ਮਤਲਬ ਇਹਨਾਂ ਦੀ ਰੇਸ ਹੁੰਦੀ ਹੈ ਟਰਾਈਸਾਈਕਲਾਂ ਦੀ।
ਇਹਦੇ ਵਾਸਤੇ ਪ੍ਰੈਕਟਿਸ ਵਗੈਰਾ ਵੀ ਕਰਦੇ ਹੋ ਫਿਰ?
ਪ੍ਰੈਕਟਿਸ ਤਾਂ ਜੀ ਚਲੋ ਹੁਣ ਚਾਹੇ ਮਜਬੂਰੀ ਲਾ ਲਓ ਵੀ ਪ੍ਰੈਕਟਿਸ ਹੀ ਆ, ਰੋਜ਼ ਜਦੋਂ ਚਲਾਉਣੀ ਬਣਦੀ ਆ ਵੀ ਚਲਾਉਂਦੇ ਹਾਂ ਨਾ ਜੀ, ਵੀ ਪ੍ਰੈਕਟਿਸ ਹੀ ਹੈ ਜੀ ਸਾਡੀ।
ਹੂੰ ਹੂੰ। ਮਤਲਬ ਇੱਕ ਬੜੀ ਯੂਨੀਕ ਜਿਹੀ ਚੀਜ਼ ਹੈ ਕਿ ਠੀਕ ਹੈ, ਨਾਰਮਲੀ ਜਿਵੇਂ ਇੱਥੇ ਲੋਕ ਰੇਸਾਂ 'ਚ ਭਾਗ ਲੈਣ ਆਉਂਦੇ ਨੇ ਜਿਹੜੇ ਠੀਕ ਠਾਕ ਨੇ, ਸਰੀਰੋਂ ਤੰਦਰੁਸਤ ਨੇਗੇ, ਤੁਸੀਂ ਮਤਲਬ ਇਸ ਹਾਲ ਦੇ ਵਿੱਚ ਵੀ ਤੁਸੀਂ ਜਿਹੜਾ ਇਹ ਭਾਗ ਲੈਂਦੇ ਹੋ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਖੇਡਾਂ ਤੋਂ ਦੂਰ ਨੇ, ਜਿਹੜੇ ਭੱਜਦੇ ਨੇ ਇਹਨਾਂ 'ਚ?
ਜੀ ਮੈਂ ਤਾਂ ਉਹੀ ਕਹਿੰਦਾ ਜੀ ਵੀ ਮਤਲਬ ਕਿ ਚਲੋ ਜਿੰਨੇ ਵੀ ਵੀਰ ਨੇ, ਖਿਡਾਰੀ ਨੇ, ਜੋ ਵਧੀਆ ਖੇਡ ਰਹੇ ਨੇ, ਹੋਰ ਵੀ ਜਿਹੜੇ ਨਹੀਂ ਵੀ ਖੇਡ ਰਹੇ, ਵੀ ਇਹਨਾਂ ਚੀਜ਼ਾਂ ਬੰਨੀ ਰੁਚੀ ਕਰੋ ਜੀ, ਇਹਨਾਂ ਬੰਨੀ ਧਿਆਨ ਦਿਓ, ਨਸ਼ੇ ਪੱਤਿਆਂ ਤੋਂ ਥੋੜ੍ਹਾ ਜਿਹਾ ਦੂਰ ਰਹਿ ਕੇ ਹੈ ਨਾ ਜੀ, ਵੀ ਜਿਹੜਾ ਵੀ ਮਤਲਬ ਕੋਈ ਗੇਮ ਕਰ ਰਿਹਾ ਬੰਦਾ, ਬਹੁਤ ਖੁਸ਼ੀ ਹੁੰਦੀ ਆ ਮਨ ਨੂੰ ਦੇਖ ਕੇ। ਮੇਰਾ ਬੇਟਾ ਵੀ ਖੇਡ ਰਿਹਾ, ਹਾਕੀ ਖੇਡਦਾ ਉਹ, ਉਹਨਾਂ ਨੂੰ ਮਤਲਬ ਕਹੀਦਾ ਵੀ ਬੇਟਾ ਵੀ ਚਲੋ ਗੇਮ 'ਚ ਧਿਆਨ ਦਿਓ, ਇੱਧਰ ਖੇਡੋ, ਵੀ ਨਸ਼ਿਆਂ ਪੱਤਿਆਂ ਤੋਂ ਥੋੜ੍ਹਾ ਦੂਰ ਰਹਿਣਗੇ ਨਾ ਜੀ। ਵੀ ਇਹੀ ਮੇਰਾ ਤਾਂ ਕਹਿਣਾ ਸਾਰਿਆਂ ਨੂੰ ਵੀ, ਵੀਰਾਂ ਨੂੰ ਵੀ, ਭਰਾਵਾਂ ਨੂੰ ਵੀ, ਸਾਰੇ ਗੇਮ ਬੰਨੀ, ਕੋਈ ਵੀ ਗੇਮ ਕਰਦੇ ਹੋ ਤਾਂ ਗੇਮ ਬੰਨੀ ਧਿਆਨ ਦਿਓ।
ਅੱਛਾ, ਜਿਵੇਂ ਤੁਸੀਂ ਦੱਸਿਆ ਕਿ ਬਚਪਨ 'ਚ ਤੁਹਾਡੀਆਂ ਲੱਤਾਂ ਜਿਹੜੀਆਂ ਉਹ ਕੱਟੀਆਂ ਗਈਆਂ ਸੀਗੀਆਂ, ਕੋਈ ਐਕਸੀਡੈਂਟ ਹੋਇਆ ਸੀ ਜਾਂ ਫਿਰ ਕੀ ਕੀ ਹੋਇਆ ਸੀਗਾ ਉਦੋਂ?
ਹਾਂਜੀ, ਬਚਪਨ 'ਚ ਜੀ ਮੈਂ ਮਤਲਬ ਘਰਾਂ ਦੇ ਕੋਲੇ ਸਾਡੇ ਟਰੈਕ ਆ, ਲਾਈਨ ਜਿੱਥੋਂ ਗੱਡੀਆਂ ਨਿਕਲਦੀਆਂ ਟ੍ਰੇਨਾਂ, ਉੱਥੇ ਅਸੀਂ ਖੇਡਦਾ ਸੀ ਮੈਂ ਛੋਟਾ ਜਿਹਾ ਹੁੰਦਾ, ਜਿਵੇਂ ਸ਼ਰਾਰਤਾਂ ਕਰਦੇ ਬੱਚੇ ਸੀਗੇ ਅਸੀਂ ਕਈ ਜਾਣੇ, ਮਤਲਬ ਖੇਡਦੇ ਖੇਡਦੇ ਲਾਈਨ 'ਤੇ ਚਲੇ ਗਏ, ਮੇਰੇ ਲਾਈਨ 'ਤੇ ਟ੍ਰੇਨ ਨਾਲ ਲੱਤਾਂ ਕੱਟੀਆਂ ਗਈਆਂ ਸੀਗੀਆਂ ਜੀ।
ਤੇ ਫਿਰ ਹੁਣ ਮਤਲਬ ਜ਼ਿੰਦਗੀ 'ਚ ਕਦੇ ਇਦਾਂ ਫੀਲ ਨਹੀਂ ਹੋਇਆ ਮੁੜ ਕੇ ਵੀ ਯਾਰ ਉਹ ਚੀਜ਼ ਹੋ ਗਈ, ਹੁਣ ਮੈਂ ਬਾਕੀਆਂ ਨਾਲੋਂ ਜਿਹੜਾ ਉਹ ਪਿੱਛੇ ਰਹਿ ਗਿਆ ਜ਼ਿੰਦਗੀ ਦੇ ਵਿੱਚ?
ਨਹੀਂ ਜੀ, ਹੁੰਦੀ ਤਾਂ ਹੈ, ਚਲੋ ਜੋ ਇਹ ਕਮੀ ਹੈ ਵੀ ਉਹ ਪੂਰੀ ਨਹੀਂ ਹੁੰਦੀ, ਵੀ ਜੋ ਮਤਲਬ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਾਂ, ਪਰ ਇੱਦਾਂ ਕਦੇ ਮਹਿਸੂਸ ਨਹੀਂ ਕੀਤਾ।
ਸ਼ਿਕਵਾ ਨਹੀਂ ਹੋਇਆ ਕਦੇ ਰੱਬ ਤੋਂ?
ਵੀ ਸ਼ਿਕਵਾ ਤਾਂ ਜੀ ਚਲੋ ਰੱਬ ਨਾਲ ਤਾਂ ਕਾਹਦਾ ਸ਼ਿਕਵਾ, ਵੀ ਚਲੋ ਗਲਤੀ ਆ ਮੰਨ ਕੇ ਚਲੋ ਆਪਦੀ, ਵੀ ਜਿਵੇਂ ਜਿਵੇਂ ਉਮਰ ਵੱਡੀ ਹੁੰਦੀ ਹੈ ਵੀ ਬਹੁਤ ਸਾਹਮਣੇ ਤਾਂ ਕਰਨੇ ਪੈਂਦੇ, ਜਦੋਂ ਮਜਬੂਰੀਆਂ ਜਿੱਥੇ ਕਿਤੇ ਤੁਰਨ ਫਿਰਨ ਦੀ ਜ਼ਰੂਰਤ ਪੈਂਦੀ ਆ, ਵੀ ਨਹੀਂ ਤੁਰ ਕੇ ਜਾ ਹੁੰਦਾ, ਉਦੋਂ ਮਹਿਸੂਸ ਹੁੰਦੀ ਆ।
ਹੈਲੋ, ਜਿਵੇਂ ਕਿ ਪਹਿਲਾਂ ਵੀ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ ਨੇ ਸਵੇਰ ਤੋਂ ਹੀ
ਵੀ ਲੇਕਿਨ ਫਿਰ ਵੀ ਬਹੁਤ ਵਧੀਆ ਕਈਆਂ ਨਾਲੋਂ, ਵੀ ਜੋ ਕੁਛ ਵੀ ਉਹ ਨਹੀਂ ਕਰ ਸਕਦੇ ਲੱਤਾਂ ਵਾਲੇ, ਵੀ ਮੈਂ ਉਹ ਵੀ ਕਰ ਚੁੱਕਿਆ।
ਕਿ ਸਟੇਡੀਅਮ ਦੇ ਬਾਹਰਲੇ ਪਾਸੇ,
ਠੀਕ ਹੈ ਨੀ ਜੀ, ਮੈਰਿਜ ਹੋ ਗਈ, ਬੇਟੇ ਨੇ, ਦੋ ਬੱਚੇ ਨੇ ਮੇਰੇ।
ਸਟੇਡੀਅਮ ਦੇ ਸਾਹਮਣੇ
ਤੇ ਵੀ ਵਧੀਆ ਕੰਮ ਕਾਰ ਕਰ ਰਹੇ ਹਾਂ, ਆਪਦਾ ਰੋਟੀ ਪਾਣੀ ਵਧੀਆ ਖਾ ਰਹੇ ਹਾਂ, ਕਦੇ ਵੀ ਇੱਦਾਂ ਨਹੀਂ ਮਹਿਸੂਸ ਕੀਤਾ ਆਪਣੇ ਆਪ ਨੂੰ, ਵੀ ਵਧੀਆ ਠੀਕ ਹੈ।
ਜੋ ਗੱਡੀਆਂ ਪਾਰਕ ਕੀਤੀਆਂ ਗਈਆਂ ਨੇ, ਉਹਨਾਂ ਗੱਡੀਆਂ ਨੂੰ ਉੱਥੋਂ ਹਟਾ ਲਿਆ ਜਾਵੇ।
ਫਿਰ ਮਤਲਬ ਕਿ ਜਿਵੇਂ ਹੁਣ ਉਸ ਤੋਂ ਬਾਅਦ ਵਿਆਹ ਹੋਇਆ, ਫਿਰ ਕਮਾਈ ਵਗੈਰਾ ਕਿੱਦਾਂ ਹੁੰਦੀ ਸੀਗੀ, ਕੀ ਕੰਮ ਕਰਦੇ, ਸੋਰਸ ਆਫ ਇਨਕਮ ਕੀ ਸੀ?
ਸਾਰੇ ਹੀ ਪਤਵੰਤੇ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ, ਜਿਨ੍ਹਾਂ ਦੀਆਂ ਗੱਡੀਆਂ ਸਟੇਡੀਅਮ ਦੇ ਬਾਹਰਲੇ ਪਾਸੇ ਪਾਰਕ ਕੀਤੀਆਂ ਹੋਈਆਂ ਨੇ, ਉਹਨਾਂ ਗੱਡੀਆਂ ਨੂੰ ਉੱਥੋਂ ਦਾਣਾ ਮੰਡੀ 'ਚ ਸ਼ਿਫਟ ਕਰ ਲਵੋ।
ਕਮਾਈ ਜੀ ਮੈਂ ਹੁਣ ਵੈਸੇ ਤਾਂ ਉੱਥੇ ਦੁਕਾਨ ਕੀਤੀ ਆ, ਜਿਵੇਂ ਚਾਹ ਪਾਣੀ ਦਾ ਦੁਕਾਨ ਤੇ ਸਮਾਨ, ਰੋਟੀ ਪਰੌਂਠੇ ਦਾ ਕੰਮ ਕਰਦੇ ਆ, ਮੇਰੀ ਵਾਈਫ ਨਾਲ ਕਰਾਵਾ ਰਹੇ ਨੇ ਮੇਰੇ ਨਾਲ ਹੈਲਪ, ਵੀ ਵਧੀਆ ਆਪਦਾ ਅਸੀਂ ਗੁਜ਼ਾਰਾ ਕਰ ਰਹੇ ਹਾਂ, ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਪਾਲਦੇ ਹਾਂ, ਵਧੀਆ ਠੀਕ ਚੱਲ ਰਿਹਾ ਕੰਮ।
ਵਾਰ-ਵਾਰ ਪ੍ਰਸ਼ਾਸਨ ਵੱਲੋਂ ਤੇ ਬੇਨਤੀ ਕੀਤੀ ਜਾ ਰਹੀ ਹੈ,
ਪਰ- ਪਰਿਵਾਰ ਵੱਲੋਂ ਪੂਰੀ ਸਪੋਰਟ ਹੈਗੀ ਨਾਲ ਤੁਹਾਡੇ?
ਹਾਂਜੀ, ਪਰਿਵਾਰ ਵੱਲੋਂ ਪੂਰੀ ਸਪੋਰਟ ਆ ਜੀ।
ਕਿਉਂਕਿ ਬੇਨਤੀ ਹੁੰਦੀ ਹੈ ਜਦੋਂ ਤੁਸੀਂ ਇੱਥੇ ਆਉਂਦੇ ਹੋ, ਤੁਹਾਨੂੰ ਬੁਲਾਇਆ ਗਿਆ ਬੜੇ ਮਾਣ ਦੇ ਨਾਲ,
ਚਲੋ ਜਿੱਦਾਂ ਵੀ ਮੇਰੀ ਵਾਈਫ ਨੇ ਬਹੁਤ ਹੈਲਪ ਕਰਦੇ ਮੇਰੀ ਹਰ ਇੱਕ ਕੰਮ ਦੇ ਵਿੱਚ, ਉਹਨਾਂ ਨੇ ਮੈਨੂੰ ਕਦੇ ਵੀ ਇੱਦਾਂ ਨਹੀਂ ਮਹਿਸੂਸ ਹੋਣ ਦਿੱਤਾ ਵੀ ਮੇਰੇ ਲੱਤਾਂ ਨਹੀਂ ਹੈਗੀਆਂ।
ਪਰ ਕੁਝ ਹਦਾਇਤਾਂ ਵੀ ਹੁੰਦੀਆਂ ਨੇ, ਆਪਾਂ ਉਹ ਅਨੁਸ਼ਾਸਨ ਦਾ ਪਾਲਣ ਵੀ ਕਰਨਾ ਹੁੰਦਾ ਹੈ।
ਵੀ ਬਹੁਤ ਵਧੀਆ ਇਨਸਾਨ ਨੇ ਉਹ, ਬਹੁਤ ਵਧੀਆ, ਬਹੁਤ ਹੀ ਵਧੀਆ ਜਿਹੜੇ ਕਹਿ ਸਕਦੇ ਹਾਂ ਨਾ ਜੀ, ਵੀ ਪੂਰੀ ਹੈਲਪ ਕਰਦੇ ਨੇ ਮੇਰੀ ਹਰ ਇੱਕ ਕੰਮ ਦੇ ਵਿੱਚ।
ਸੋ ਬੇਨਤੀ ਹੈ ਕਿ ਇਹ ਜੋ ਸਟੇਡੀਅਮ ਦੇ ਬਾਹਰਲੀ ਜਗ੍ਹਾ ਉਹ ਵੀਵੀਆਈਪੀਜ਼ ਲਈ ਰਾਖਵੀਂ ਰੱਖੀ ਹੋਈ ਹੈ, ਉੱਥੋਂ ਆਪਣੀਆਂ ਗੱਡੀਆਂ ਹਟਾ ਕੇ
ਤਾਂ ਹੁਣ ਮਤਲਬ ਅੱਗੇ ਜਦੋਂ ਹੁਣ ਇਦਾਂ ਦੀਆਂ ਖੇਡਾਂ ਹੋਣਗੀਆਂ ਹੁੰਦੀਆਂ ਨੇਗੀਆਂ, ਤੁਸੀਂ ਆਪ ਜਾਂਦੇ ਉੱਥੇ ਪਾਰਟਿਸਿਪੇਟ ਕਰਨ?
ਹਾਂਜੀ ਸਰ, ਹਾਂਜੀ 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 ਜਾਨੀ।
ਦਾਣਾ ਮੰਡੀ 'ਚ ਸ਼ਿਫਟ ਕਰ ਲਵੋ, ਬੜੀ ਤੁਹਾਡੀ ਮਿਹਰਬਾਨੀ ਹੋਵੇਗੀ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਜਿਹੜਾ ਹੈ, ਉਹ ਵੀਰ ਵੀ ਪਹੁੰਚੇ ਨੇਗੇ ਜਿਨ੍ਹਾਂ ਦੀਆਂ ਲੱਤਾਂ ਨਹੀਂ ਹੈਗੀਆਂ, ਰੇਸ ਦੇ ਵਿੱਚ ਹਿੱਸਾ ਲੈਂਦੇ ਨੇ ਤੇ ਇਹਨਾਂ ਨੇ ਪੋਜੀਸ਼ਨ ਵੀ ਹਾਸਲ ਕੀਤੀ ਹੈ।
ਸੋ ਗੱਡੀਆਂ ਦੇ ਨੰਬਰ ਵੀ ਪਹਿਲਾਂ ਬੋਲੇ ਗਏ ਸਨ, ਪਰ ਉਹ ਤੁਹਾਨੂੰ ਪਤਾ ਹੀ ਹੈ, ਜਿਨ੍ਹਾਂ ਦੀਆਂ ਗੱਡੀਆਂ ਸਟੇਡੀਅਮ ਦੇ ਬਾਹਰਲੇ ਪਾਸੇ ਨਾਲ ਲੱਗੀਆਂ ਹੋਈਆਂ ਨੇ, ਉੱਥੋਂ ਸ਼ਿਫਟ ਕਰ ਲਓ।
ਜ਼ਰੂਰ ਉਹਨਾਂ ਵਾਸਤੇ ਇੱਕ ਮੈਸੇਜ ਹੋਏਗਾ ਜਿਹੜੇ ਲੋਕ ਖੇਡਾਂ ਤੋਂ ਦੂਰ ਜਾਂਦੇ ਨੇ, ਜਿਹੜੇ ਲੋਕ ਸਰੀਰਕ ਅ, ਵਰਜਿਸ਼ ਤੋਂ, ਕਸਰਤ ਤੋਂ ਦੂਰ ਭੱਜਦੇ ਨੇ, ਉਹਨਾਂ ਵਾਸਤੇ ਬਹੁਤ ਵੱਡਾ ਮੈਸੇਜ ਹੈ ਕਿ ਬਹੁਤ ਸਾਨੂੰ ਲੋੜ ਹੈ ਧਿਆਨ ਰੱਖਣ ਦੀ ਆਪਣੇ ਦੀ, ਨਸ਼ਿਆਂ ਤੋਂ ਦੂਰ ਤਾਂ ਹੀ ਰਹਿ ਸਕਾਂਗੇ ਜੇ ਅਸੀਂ ਜਿਹੜਾ ਖੇਡਾਂ ਵਾਲੇ ਪਾਸੇ ਨੂੰ ਜਾਵਾਂਗੇ।